ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇੰਨੀ ਬੜੀਆ ਬਾਈਟ। ਚਲੋ, ਬਿਜਲੀ ਬੋਰਡ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਧਾਰੀਵਾਲ ਬਿਜਲੀ ਬੋਰਡ ਮੁਰਦਾਬਾਦ, ਧਾਰੀਵਾਲ ਬਿਜਲੀ ਬੋਰਡ ਮੁਰਦਾਬਾਦ, ਐਕਸ਼ਨ ਆਰਟੀਓ ਮੁਰਦਾਬਾਦ, ਬਿਜਲੀ ਮਹਿਕਮਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਧਾਰੀਵਾਲ ਬਿਜਲੀ ਬੋਰਡ ਮੁਰਦਾਬਾਦ, ਧਾਰੀਵਾਲ ਬਿਜਲੀ ਬੋਰਡ ਮੁਰਦਾਬਾਦ।
ਧਾਰੀਵਾਲ ਬਿਜਲੀ ਬੋਰਡ ਅਤੇ ਪੰਜਾਬ ਸਰਕਾਰ ਦੇ ਖਿਲਾਫ ਕਿਸਾਨਾਂ ਦਾ ਧਰਨਾ। ਬੰਬੀਆਂ ਦੀ ਲਾਈਟ ਸਹੀ ਤਰੀਕੇ ਦੇ ਨਾਲ ਨਾ ਆਉਣ ਕਰਕੇ ਕਿਸਾਨਾਂ ਨੇ ਬਿਜਲੀ ਬੋਰਡ ਧਾਰੀਵਾਲ ਅਤੇ ਪੰਜਾਬ ਸਰਕਾਰ ਦੇ ਖਿਲਾਫ ਬਿਜਲੀ ਘਰ ਧਾਰੀਵਾਲ ਦੇ ਬਾਹਰ ਰਸਤਾ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਝੋਨੇ ਦੀ ਬਿਜਾਈ ਸਮਾਂ ਹੈ ਅਤੇ ਗਰਮੀ ਵੀ ਬਹੁਤ ਜ਼ਿਆਦਾ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੰਬੀਆਂ ਦੀ ਲਾਈਟ ਚੌਵੀ ਘੰਟੇ ਦਿੱਤੀ ਜਾ ਰਹੀ ਹੈ, ਉਹ ਸਭ ਝੂਠ ਹੈ। ਪੰਜਾਬ ਸਰਕਾਰ ਦੇ ਦਾਅਵੇ ਖੋਖਲੇ ਹਨ। ਉਹਨਾਂ ਆਖਿਆ ਕਿ ਬਿਧੀਪੁਰ, ਚੌਧਰਪੁਰ, ਬੜੋਏ ਸਹੀ ਤਰੀਕੇ ਦੇ ਨਾਲ ਲਾਈਟ ਨਹੀਂ ਮਿਲਦੀ ਅਤੇ ਗਰਮੀ ਦੇ ਨਾਲ ਫਸਲਾਂ ਸੁੱਕ ਰਹੀਆਂ ਹਨ ਅਤੇ ਮਜਬੂਰਨ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਜੇਕਰ ਸਾਡੀ ਮੰਗ ਪੂਰੀ ਨਾ ਹੋਈ ਤਾਂ ਅਸੀਂ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ। ਇਸ ਮੌਕੇ ਤੇ ਪਹੁੰਚੇ ਬਿਜਲੀ ਵਿਭਾਗ ਧਾਰੀਵਾਲ ਦੇ ਐਕਸੀਅਨ ਹਰਮਨਦੀਪ ਸਿੰਘ ਨੇ ਕਿਸਾਨਾਂ ਦੇ ਕੋਲੋਂ ਮੰਗ ਪੱਤਰ ਲਿਆ ਤੇ ਆਸ਼ਵਾਸਨ ਦਿਵਾਇਆ ਕਿ ਉਹਨਾਂ ਦੀ ਜੋ ਵੀ ਮੰਗ ਹੈ ਉਹ ਉੱਚ ਅਧਿਕਾਰੀਆਂ ਤੱਕ ਪਹੁੰਚਾਈ ਜਾਵੇਗੀ। ਵੇਖੋ ਧਾਰੀਵਾਲ ਤੋਂ Tv news india ਦੋ ਸੌ ਪੈਂਹਠ ਲਈ ਪੱਤਰਕਾਰ ਰਣਜੀਤ ਸਿੰਘ ਦੇ ਨਾਲ ਗੌਰਵ ਲੁਥਰਾ ਦੀ ਖਾਸ ਰਿਪੋਰਟ।
ਭਾਈ, ਮੈਂ ਮੇਰਾ ਨਾਮ ਪ੍ਰਿਤਪਾਲ ਸਿੰਘ ਆ। ਬਿਧੀਪੁਰ ਸਾਡਾ ਪਿੰਡ ਵਾ, ਜਿਹਦੇ ਕਿ ਧਾਰੀਵਾਲ ਬਿਜਲੀ ਘਰ ਤੋਂ ਸਾਡੇ ਸਪਲਾਈ ਚੱਲਦੀ ਆ। ਉਹਦੇ ਵਿੱਚ ਚੌਧਰਪੁਰ, ਬੜੋਏ ਤੇ ਬਿਧੀਪੁਰ ਜਿਹੜਾ ਵਾ ਇਹ ਸਪੀਡ ਤੋਂ ਚੱਲਦਾ ਵਾ ਇੱਕ ਸੌ ਤੇ ਬੱਤੀ ਕੇਵੀ ਦੇ ਤੋਂ। ਜਦੋਂ ਦੀ ਪੈਡੀ ਸੀਜ਼ਨ ਸ਼ੁਰੂ ਹੋਇਆ ਵਾ, ਸੋਲਾਂ ਤਰੀਕ ਤੋਂ ਪੈਡੀ ਸੀਜ਼ਨ ਸ਼ੁਰੂ ਹੋਇਆ, ਇੱਕ ਦਿਨ ਵੀ ਸਪਲਾਈ ਜਿਹੜੀ ਆ ਉਹ ਨਿਰੰਤਰ ਨਹੀਂ ਚੱਲੀ। ਚਾਰ ਚਾਰ ਘੰਟੇ ਦੇ ਤੇ ਪਾਵਰ ਕੱਟ ਰਹਿੰਦੇ ਨੇ। ਪਾਵਰ ਕੱਟ ਰਹਿਣ ਤੋਂ ਬਾਅਦ ਸਾਨੂੰ ਉਹਦੀ ਜਿਹੜੀ ਵਾਧੂ ਸਪਲਾਈ ਉਹ ਦਿੱਤੀ ਨਹੀਂ ਜਾਂਦੀ। ਦੂਸਰਾ ਵੀ ਕਿਸੇ ਫੀਡਰ ਕੋਈ ਬੰਦ ਹੋ ਜਾਂਦਾ ਵਾ ਤੇ ਜੇ ਉਹਦੀ ਵਾਧੂ ਸਪਲਾਈ ਆਉਂਦੀ ਆ ਤੇ ਉਹਦੀ ਸਾਡੀ ਸਪਲਾਈ ਦੇ ਵਿੱਚੋਂ ਉਹਨੂੰ ਕੱਟ ਲਿਆ ਜਾਂਦਾ ਵਾ, ਜੋ ਕਿ ਉਹ ਕਿਸਾਨ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਵੇਲੇ ਸਪਲਾਈ ਚੱਲੀ ਤੇ ਕਿਹੜੇ ਵੇਲੇ ਬੰਦ ਹੋ ਗਈ। ਜੋ ਉਹਨੇ ਆਪਣਾ ਸ਼ਡਿਊਲ ਬਣਾਇਆ ਹੁੰਦਾ ਕਿ ਮੈਂ ਆਪਣੀ ਵਾਰੀ 'ਚ ਆਹ ਕੰਮ ਕਰਨਾ ਵਾ, ਉਹਦੇ ਵਾਰੀ 'ਚੋਂ ਸਪਲਾਈ ਕੱਟ ਲਈ ਜਾਂਦੀ ਹੈ ਤੇ ਉਹਨੂੰ ਉਸਦਾ ਕੋਈ ਬੈਨੀਫਿਟ ਨਹੀਂ ਹੁੰਦਾ। ਇਸ ਕਰਕੇ ਆਪਾਂ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ ਵੀ ਜਿਹੜੀ ਬਿਜ- ਬਿਜਲੀ ਆ ਉਹ ਅੱਠ ਘੰਟੇ ਸਾਡੀ ਨਿਰੰਤਰ ਮਿਲਣੀ ਚਾਹੀਦੀ ਆ, ਚਾਹੇ ਕਿ ਉਹ ਕਿਸੇ ਵੀ ਉੱਪਰਲੇ ਸੈਕਟਰ ਸ਼ਹਿਰ ਨੂੰ ਕੱਟ ਲਾ ਕੇ ਦਿੱਤੀ ਜਾਵੇ ਜਾਂ ਕੁਝ ਵੀ ਕੀਤਾ ਜਾਵੇ, ਜਿਹੜੀ ਖੇਤੀ ਸੈਕਟਰ ਨੂੰ ਬੱਤੀ ਆ ਉਹਨੂੰ ਅੱਠ ਘੰਟੇ ਸਪਲਾਈ ਜਿਹੜੀ ਉਹ ਮਿਲਣੀ ਚਾਹੀਦੀ ਆ।
ਧਰਨਾ ਲਾਉਣ ਤੋਂ ਪਹਿਲੇ ਬਿਜਲੀ ਬੋਰਡ ਵਾਲਿਆਂ
ਗੱਲ ਕੀਤੀ ਸੀ ਵੀ ਆਹ ਮਸਲਾ ਹੈ ਸਾਡਾ।
ਜੀ, ਮੇਰੀ ਕੱਲ ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ ਆ ਕਿ ਸਾਨੂੰ ਜਿਹੜੀ ਬੱਤੀ ਆ ਬਹੁਤ ਜ਼ਿਆਦਾ ਘੱਟ ਮਿਲ ਰਹੀ ਆ, ਇਹਦੇ ਵਾਸਤੇ ਕੁਝ ਕੀਤਾ ਜਾਵੇ। ਕੱਲ ਵੀ ਬੱਤੀ ਸਾਡੀ ਜਿਹੜੀ ਇੱਕ ਡੇਢ ਵਜੇ ਚੱਲਣੀ ਸੀਗੀ ਤੇ ਉਹ ਛੇ ਵਜੇ ਚੱਲੀ ਆ। ਛੇ ਵਜੇ ਚੱਲ ਕੇ ਤੇ ਨੌ ਵਜੇ ਕੇ ਤਾਂ ਕੋਈ ਦਸ ਪੰਦਰਾਂ ਮਿੰਟ ਤੇ ਬੰਦ ਹੋ ਗਈ ਆ, ਜਿਹੜੀ ਉਹਦੀ ਕੋਈ ਵਾਧੂ ਸਪਲਾਈ ਕਿਤੇ ਨਹੀਂ ਦਿੱਤੀ ਗਈ। ਅੱਜ ਬਾਅਦ ਅੱਜ ਫਿਰ ਇਸੇ ਕਰਕੇ ਹੀ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਅੱਜ ਸਾਨੂੰ ਮਜਬੂਰਨ ਇੱਥੇ ਆਉਣਾ ਪਿਆ ਵਾ।
ਪੰਜਾਬ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਬੰਬੀਆਂ ਬੱਤੀ ਚੌਵੀ ਘੰਟੇ ਦਿੱਤੀ ਆ, ਇੱਕ ਦਿਨ ਵੀ ਬੰਦ ਹੁੰਦੀ ਹੈ।
ਉਹ ਜੇ ਸਰਕਾਰ ਦੇ ਉੱਪਰਲੇ ਬਿਆਨਾਂ ਤੱਕ ਹੀ ਆ, ਥੱਲੇ ਕੁਝ ਨਹੀਂ ਹੈਗਾ। ਥੱਲੇ ਤੇ ਐਵੇਂ ਕੁਝ ਵੀ ਨਹੀਂਗਾ, ਥੱਲੇ ਤੇ ਵੇਖਣ ਨਹੀਂ ਦੇ। ਜੇ ਬੱਤੀ ਪੂਰੀ ਮਿਲਦੀ ਉਹਦੇ ਕਿਸਾਨ ਇੱਥੇ ਕਿਉਂ ਆਉਣ?
ਹਾਂ ਜੀ, ਕਹਿੰਦੇ ਦਿਨ ਦੀ ਸਪਲਾਈ
ਦਿਨ ਦਿਨ ਦੀ ਸਪਲਾਈ ਜਿਹੜੀ ਆ ਪਿਛਲੀਆਂ ਵਾਰੀਆਂ 'ਚ ਸਾਰੀ ਇਹਨਾਂ ਨੇ ਖਰਾਬ ਕਰਕੇ ਦਿੱਤੀ ਆ। ਕੁਝ ਨਹੀਂ ਇਹ ਕਰ ਰਹੇ, ਲਾਈਟ ਦੀ ਬਰਬਾਦੀ ਕਰੀ ਜਾਂਦੇ ਆ।
ਤੇ ਜਿਹੜਾ ਰੋਸ ਪ੍ਰਦਰਸ਼ਨ ਕਰਦੇ, ਕਿਹੜੀ ਜਗ੍ਹਾ ਕਰਦੇ ਪਏ, ਕਿੱਥੇ ਕਰਦੇ?
ਧਾਰੀਵਾਲ ਇੱਕ ਸੌ ਬੱਤੀ ਕੇਵੀ ਤੇ ਤਬਾਹ ਕਰ ਰਹੇ ਆ ਜੀ। ਇਹਦੇ ਵਿੱਚ ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ ਆ ਕਿ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਕੋਈ ਸਾਡਾ ਸੁਣੋ ਆਣ ਕੇ, ਦੇਖੋ ਆਉਂਦੇ ਆ ਕਿ ਨਹੀਂ ਆਉਂਦੇ ਉਹ।
ਮੰਗ ਕੀ ਹੈ ਤੁਹਾਡੀ?
ਮੰਗ ਸਾਡੇ ਚ ਬੱਤੀ ਨਿਰੰਤਰ ਨੂੰ ਅੱਠ ਘੰਟੇ ਮਿਲਣੀ ਚਾਹੀਦੀ ਆ।
ਜੇ ਕੋਈ ਜਾਂਦਾ ਨਹੀਂ ਤਾਂ ਅਧਿਕਾਰੀ ਤੁਹਾਡੀ ਗੱਲ ਸੁਣਦਾ ਤੇ ਫਿਰ ਤੁਸੀਂ ਰਹੇਗਾ?
ਫਿਰ ਜੇ ਲੰਮਾ ਪ੍ਰੋਟੈਸਟ ਕਰਾਂਗੇ ਇਹਦੇ ਵਾਸਤੇ ਇਹਦੇ ਵਾਸਤੇ ਪੂਰੇ ਜ਼ਿਮੀਂਦਾਰ ਪਿੰਡਾਂ 'ਚ ਫਿਰ ਤਿਆਰ ਵਾ। ਫਿਰ ਆਪਾਂ ਨੇ ਕਿਸਾਨ ਜਥੇਬੰਦੀਆਂ ਸਾਡੇ ਨਾਲ ਆ, ਸਾਰਾ ਕੁਝ ਮੇਰੇ ਆਣ ਕੇ ਬਹਿ ਜਾਂਗੇ ਇੱਥੇ।
ਸਾਨੂੰ ਬਿਧੀਪੁਰ ਫੀਡਰ ਲੱਗਦਾ ਆ। ਹਾਂਜੀ, ਮੇਰਾ ਨਾਮ ਬਲਰਾਜ ਸਿੰਘ ਹੈ, ਪਿੰਡ ਬੜੋਏ ਤੋਂ ਜ਼ਿਮੀਂਦਾਰ ਹਾਂ ਤੇ ਬਿਧੀਪੁਰ ਫੀਡਰ ਸਾਨੂੰ ਜੋ ਥ੍ਰੀ ਫੇਸ ਬੱਤੀ ਜਾਂਦੀ ਆ, ਪਰ ਪ੍ਰੋਪਰ ਇਸ ਵਾਰ ਸਾਨੂੰ ਇਹ ਝੋਨੇ ਦੀ ਸਪਲਾਈ ਚੱਲੀ ਨਹੀਂ ਸਵਾਦ ਦੇ ਨਾਲ। ਪੰਜਾਬ ਸਰਕਾਰ ਦੇ ਸਾਰੇ ਵਾਅਦੇ ਝੂਠੇ ਹੋਏ। ਇੱਕ ਕਹਿੰਦੀ ਵੀ ਦਿਨੇ ਬੱਤੀ ਦੇਵਾਂਗੇ, ਪਰ ਰਾਤ ਦਾ ਵੀ ਵਿੱਚ ਸ਼ਿਫਟ ਲਾਈ ਹੋਈ ਆ। ਪ੍ਰੋਪਰ ਦਿਨੇ ਨਹੀਂ ਦੇ ਰਹੇ, ਰਾਤ ਹੀ ਕੀ ਦੇਣਗੇ? ਤਾਂ ਸਾਨੂੰ ਮਜਬੂਰੀ ਵਾਸਤੇ ਇੱਥੇ ਆਉਣਾ ਪਿਆ। ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਗਰਮੀ ਬੜੀ ਆ, ਪਰ ਜਦੋਂ ਸਾਡੀ ਸੁਣਵਾਈ ਕੋਈ ਨਹੀਂ, ਫਸਲਾਂ ਸੁੱਕਣ ਡੀਆਂ ਨੇ, ਕੱਦੂ ਹੋਇਆ ਚ ਪਾਣੀ ਨਹੀਂ ਆ ਕੋਈ ਸਪਲਾਈ। ਛੋਟੇ ਅਧਿਕਾਰੀਆਂ ਤੋਂ ਲੈ ਕੇ ਵੱਡੇ ਤੱਕ ਅਸੀਂ ਗੱਲਬਾਤ ਕੀਤੀ ਆ, ਪਰ ਕੋਈ ਸੁਣਵਾਈ ਨਹੀਂ ਹੁੰਦੀ। ਅੱਜ ਵੀ ਐਕਸੀਅਨ ਸਾਹਿਬ ਨਾਲ ਗੱਲ ਹੋਈ ਆ, ਸੋ ਅਸੀਂ ਪ੍ਰੋਪਰ ਲਿਖਵਾ ਕੇ ਰੱਖਿਆ ਸਾਰਾ, ਇੱਕ ਐਫੀਡੇਵਿਟ ਹੋਈ ਤੇ ਇਹ ਮੰਗ ਪੱਤਰ ਲੈ ਕੇ ਆਏ ਆ। ਅੱਜ ਸ਼ਾਂਤਮਈ ਪ੍ਰੋਟੈਸਟ ਕਰਨ ਦੇ ਆ। ਜੇ ਸਾਡੀਆਂ ਗੱਲਾਂ ਨਹੀਂ ਮੰਨੀਆਂ ਗਈਆਂ ਤੇ ਅਸੀਂ ਵੱਡੇ ਲੈਵਲ ਤੇ ਪ੍ਰੋਟੈਸਟ ਕਰਾਂਗੇ, ਨਾਲ ਕਿਸਾਨ ਜਥੇਬੰਦੀਆਂ ਵੀ ਹੋਣਗੀਆਂ। ਸੋ ਇਸ ਵਾਸਤੇ ਅਸੀਂ ਬੜੇ ਨਾਖੁਸ਼ ਆ ਪੰਜਾਬ ਸਰਕਾਰ ਤੋਂ ਤੇ ਬਿਜਲੀ ਮਹਿਕਮੇ ਤੋਂ। ਪੰਜਾਬ ਸਰਕਾਰ ਮੁਰਦਾਬਾਦ, ਪਾਵਰਕੌਮ ਮਹਿਕਮਾ ਮੁਰਦਾਬਾਦ, ਧਾਰੀਵਾਲ ਬਿਜਲੀ ਬੋਰਡ ਦਾ ਸਬ ਸਟੇਸ਼ਨ ਮੁਰਦਾਬਾਦ।
ਕਿਸਾਨਾਂ ਦਾ ਰੋਸ ਕੀਤਾ ਗਿਆ ਵਾ ਤੇ ਮੰਗ ਤੇ ਕੀ ਕਰ?
ਹਾਂਜੀ, ਕਿਸਾਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਸਪਲਾਈ ਜਿਹੜੀ ਏਪੀ ਦੀ ਬਹੁਤ ਘੱਟ ਮਿਲ ਰਹੀ ਹੈ ਤੇ ਉਹਨਾਂ ਦਾ ਮੰਗ ਪੱਤਰ ਅੱਜ ਮੇਰੇ ਵੱਲੋਂ ਪ੍ਰਾਪਤ ਕਰ ਲਿਆ ਗਿਆ ਵਾ। ਇਹ ਜਿਹੜਾ ਮੰਗ ਪੱਤਰ ਆ, ਆਪਾਂ ਆਪਣੇ ਉੱਚ ਅਧਿਕਾਰੀਆਂ ਨੂੰ ਭੇਜਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਜਿਹੜੀ ਆ ਬੱਤੀ ਜਿੰਨਾ ਚਿਰ ਘੱਟ ਮਿਲਦੀ ਆ, ਉਹਨੂੰ ਕੰਪਨਸੇਸ਼ਨ ਪ੍ਰੋਪਰ ਦਵਾਈ ਜਾਵੇ ਤੇ ਅੱਗੇ ਤੋਂ ਇਹਨਾਂ ਨੂੰ ਜਿਹੜੀ ਆ ਪ੍ਰੋਬਲਮ ਦਾ ਨਾ ਸਾਹਮਣਾ ਕਰਨਾ ਪਵੇ। ਪਰ ਇਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਜਿਹੜੀ ਪ੍ਰੋਬਲਮ ਸੀਗੀ ਇਹ ਟੈਂਪਰੇਰੀ ਆਈ ਆ, ਥਰਮਲ ਬੰਦ ਹੋਣ ਕਰਕੇ, ਯੂਨਿਟ ਬੰਦ ਹੋਣ ਕਰਕੇ ਆਈ ਆ ਤੇ ਹੋਪਫੁਲੀ ਇਹ ਜਲਦੀ ਜਿਹੜੀ ਆ ਰਿਜ਼ੋਲਵ ਹੋ ਜਾਏਗੀ।
ਕਿੰਨੀ ਬੱਤੀ ਇਹਨਾਂ ਨੂੰ ਮਿਲਣੀ ਚਾਹੀਦੀ, ਕਿੰਨੀ ਮਿਲਦੀ ਪਈ ਹੈ?
ਬੱਤੀ ਵੱਖਰੇ ਵੱਖਰੇ ਗਰੁੱਪਾਂ 'ਚ ਵੰਡੀ ਆ, ਤਿੰਨ ਗਰੁੱਪਾਂ 'ਚ ਵੰਡੀ ਹੋਈ ਆ ਬੱਤੀ ਤੇ ਦੋ ਗਰੁੱਪਾਂ ਨੂੰ ਤੇ ਲਗਭਗ ਬਰਾਬਰ ਮਿਲੀ, ਇੱਕ ਗਰੁੱਪ ਨੂੰ ਰਾਤੀ ਜਿੰਨੇ ਅਹ ਸਾਢੇ ਕੁ ਤਿੰਨ ਘੰਟੇ ਬੱਤੀ ਮਿਲੀ ਆ, ਉਹਨੂੰ ਹੁਣ ਆਪਾਂ ਕੰਪਨਸੇਸ਼ਨ ਦਵਾਉਣ ਲਈ ਮੈਸੇਜ ਦੇ ਦਿੱਤਾ ਵਾ, ਉਹ ਮਿਲਣ ਲੱਗੀ ਆ, ਬਸ ਥੋੜ੍ਹੀ ਦੇਰ ਤੱਕ ਚੱਲ ਜਾਂਦੇ ਆ।
ਹੁਣ ਧਰਨਾ ਪਾਈ ਉਹਨਾਂ ਰੋਸ ਖਤਮ ਹੋ ਗਿਆ?
ਹਾਂਜੀ, ਮੇਰੇ ਵੱਲੋਂ ਤੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ ਤੇ ਉਹਨਾਂ ਨੇ ਇਸ ਭਰੋਸੇ ਤੇ ਜਿਹੜਾ ਵਾ ਧਰਨਾ ਚੁੱਕ ਦਿੱਤਾ ਜੀ।